ਅੱਜ ਚੰਨੀ ਸਾਹਿਬ ਪਹੁੰਚੇ ਜੀ ਲੁਧਿਆਣੇ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਗਿਆ ਉਹਨਾਂ ਦਾ, ਜਿਹੜਾ ਉਹਨਾਂ ਨੂੰ ਅਵਾਰਡ ਵੀ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅੱਜ ਹੀ ਲੁਧਿਆਣੇ ਦੇ ਵਿੱਚ ਰਾਹੁਲ ਜੀ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਵਾ ਹੋਟਲ ਕੌਪ ਦੇ ਵਿੱਚ, ਜਿਹਦੇ ਵਿੱਚ ਸੰਸਦ ਅਵਾਰਡ ਚਰਨਜੀਤ ਚੰਨੀ ਜੀ ਨੂੰ ਮਿਲਿਆ ਗਿਆ ਵਾ। ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ, ਦੋ ਹਜ਼ਾਰ ਦਸ ਤੋਂ ਵੈਸੇ ਸ਼ੁਰੂ ਹੋਏ ਸੀ ਇਹ ਅਵਾਰਡ, ਬਟ ਪੰਜਾਬ ਦੇ ਪਹਿਲੇ ਮਤਲਬ ਕਿ ਸਾਂਸਦ ਨੇ ਜੋ ਜਿਨ੍ਹਾਂ ਨੂੰ ਇਹ ਅਵਾਰਡ ਮਿਲਿਆ ਗਿਆ ਵਾ। ਤੇ ਸਾਨੂੰ ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ, ਪੰਜਾਬੀਆਂ ਲਈ, ਖਾਸ ਕਰ ਲੁਧਿਆਣੇ ਵਾਸੀਆਂ ਲਈ, ਕਿ ਲੁਧਿਆਣੇ ਆ ਕੇ ਉਹਨਾਂ ਨੂੰ ਇੰਨਾ ਮਾਨ ਸਨਮਾਨ ਮਿਲਿਆ। ਤੇ ਅਸੀਂ
ਆਸ਼ੂ ਜੀ ਵਾਸਤੇ ਆਏ ਨੇ, ਵੋਟ ਵੋਟ ਅਪੀਲ ਕਰਨ ਇੱਥੇ ਇਹਨਾਂ ਨੇ।
ਦੇਖੋ ਜੀ, ਆਸ਼ੂ ਜੀ ਲਈ ਤਾਂ ਮੈਨੂੰ ਲੱਗਦਾ ਸਾਰਾ ਲੁਧਿਆਣਾ ਵੈਸਟ ਹੀ ਉਹਨਾਂ ਦੇ ਲਈ ਸਪੋਰਟ ਦੇ ਵਿੱਚ ਉਤਰਿਆ ਹੋਇਆ ਵਾ। ਚਾਹੇ ਚਰਨਜੀਤ ਚੰਨੀ ਵਰਗੇ ਜਿਹੜੇ ਏਡੇ ਵੱਡੇ ਲੀਡਰ ਨੇ, ਉਹ ਆਪ ਇੱਥੇ ਲੁਧਿਆਣੇ ਆ ਕੇ ਉਹਨਾਂ ਲਈ ਸਪੋਰਟ ਕਰ ਰਹੇ ਨੇ। ਰਾਣਾ ਗੁਰਜੀਤ ਜੀ ਨੇ, ਰਾਜਕੁਮਾਰ ਵੇਰਕਾ ਸਾਹਿਬ ਜੀ ਆਏ ਨੇ, ਤੇ ਸਾਡੇ ਯੂਥ ਦੇ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਗਿਣਤੀ 'ਚ ਇੱਥੇ ਪਹੁੰਚੇ ਨੇ ਲੋਕ, ਸਾਰਿਆਂ ਨੇ ਆਸ਼ੂ ਜੀ ਲਈ ਵੈਲ ਐਂਡ ਸਪੋਰਟ ਦੇ ਵਿੱਚ ਖੜ੍ਹੇ ਨੇ।
ਜੀ ਜੀ ਕੀ ਲੱਗਦਾ ਆਮ ਆਦਮੀ ਪਾਰਟੀ ਜਿਹੜੀ ਹੈਗੀ ਇਸ ਵਾਰ ਮੂੰਹ ਤੇ ਬਲ ਖਾਊਗੀ, ਹਾਰੂਗੀ?
ਦੇਖੋ ਜੀ, ਇਹ ਤਾਂ ਮੈਂ ਕਹਿ ਨਹੀਂ ਸਕਦਾ, ਬਟ ਜੋ ਸਰਕਾਰ ਦੇ ਹਾਲਾਤ ਨੇ, ਲੋਕ ਬਹੁਤ ਤਪੇ ਹੋਏ ਨੇ ਸਰਕਾਰ ਤੋਂ।
ਜੀ, ਜਿਹੜੀ ਤੁਹਾਡੇ ਵੱਲੋਂ ਸਪੋਰਟ
ਸੋ ਇੱਕ ਚੇਂਜ ਇੱਕ ਚਾਹੀਦਾ ਲੋਕਾਂ ਨੂੰ ਹੁਣ, ਜੋ ਲੁਧਿਆਣਾ ਵੈਸਟ ਦੇ ਵਿੱਚ ਹੋਊਗਾ ਹੀ ਹੋਊਗਾ।
ਜੀ ਜਿਹੜੀ ਤੁਹਾਡੇ ਵੱਲੋਂ ਸਪੋਰਟ ਆ ਉਹ ਕਾਂਗਰਸ ਨੂੰ ਕੀਤੀ ਜਾਊਗੀ ਯੂਥ ਵੱਲੋਂ?
ਹਾਂਜੀ, ਮੇਰੇ ਕੋਲ ਵੈਸਟ ਦੇ ਵਿੱਚ ਬਹੁਤ ਸਪੋਰਟ ਹੈ ਯੂਥ ਦੀ, ਖਾਸ ਕਰ ਮੇਰੇ ਕਾਲਜ ਵਾਸੀਆਂ, ਜਿਹੜੇ ਮੈਂ ਖਾਲਸਾ ਕਾਲਜ ਤੋਂ ਵੈਸੇ ਮੈਂ ਪੜ੍ਹਿਆ ਹੋਇਆ, ਤੇ ਉੱਥੇ ਦੇ ਬਹੁਤ ਜਿਹੜੇ ਸਟੂਡੈਂਟਸ ਨੇ ਮੇਰੇ ਨਾਲ ਅੱਜ ਵੀ ਕਨੈਕਟ ਨੇ।
ਜੀ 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 ਜਿਹੜਾ ਕਹਿੰਦੇ ਨਸ਼ਾ ਹਟਾਓ, ਨਸ਼ਾ ਛਡਾਓ, ਸੀਐਮ ਸਾਹਿਬ ਤਾਂ ਬ- ਜਿਹੜੀ ਬ- ਗੱਲ ਹੈ ਆਪਣੀ ਦਾਰੂ ਦੀ ਤਾਂ ਜਗ੍ਹਾ ਜਗ੍ਹਾ ਠੇਕੇ ਜ਼ਿਆਦਾ ਵਾ। ਇਹ ਜੋ ਕਿਸ ਤਰ੍ਹਾਂ ਦੇ ਦੇਖਦੇ ਹੋ?
ਦੇਖੋ ਜੀ, ਇਹ ਤਾਂ ਜਿਹੜੀ ਡਰੱਗਸ ਦੀ ਜਿਹੜੀ ਇਹਨਾਂ ਦੀ ਉਹ ਮੁਹਿੰਮ ਚੱਲੀ ਸੀਗੀ, ਇਹ ਬਿਲਕੁਲ ਫੇਲ ਹੋ ਚੁੱਕੀ ਹੈ ਪੰਜਾਬ ਲੈਵਲ 'ਤੇ।
ਜੀ ਜੀ ਜੀ
ਜਿਵੇਂ ਪਹਿਲਾਂ ਇਹਨਾਂ ਨੇ ਪ੍ਰਾਪਰਟੀ ਮੁਹਿੰਮ ਚਲਾਈ ਸੀ, ਜੇ ਅਸੀਂ ਕਬਜ਼ੇ ਛੁਡਾਵਾਂਗੇ ਕਿੱਲਿਆਂ ਦੇ, ਬਿਲਕੁਲ ਉਹ ਫੇਲ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ।
ਜੀ ਉਹ ਤਾਂ ਦਿੱਲੀ
ਸਿਰਫ ਇੱਕ ਫੇਕ ਉਹ ਚੱਲਦਾ ਪਿਆ, ਮੁੱਖ ਮੰਤਰੀ ਸਾਹਿਬ ਵੀ ਇਹਦੇ ਵਿੱਚ ਕੋਈ ਰੋਲ ਨਹੀਂ ਨਿਭਾ ਰਹੇ।
ਕੀ ਲੱਗਦਾ ਯੂਪੀ 'ਚ ਜਿੱਦਾਂ ਕਿ ਬੁਲਡੋਜ਼ਰ ਚੱਲ ਰਹੀ, ਲੁਧਿਆਣੇ ਚੱਲਣ ਲੱਗਿਆ, ਮਾੜਾ ਇਹ?
ਦੇਖੋ ਜੀ, ਜੇ ਯੂਪੀ ਜਿਵੇਂ ਚਲਾ ਰਹੇ ਨੇ, ਉੱਥੇ ਵੀ ਸਿਰਫ ਦੇਖ ਦਿਖਾਈ ਦੇ ਲਈ ਹੋਇਆ ਸੀ, ਲੁਧਿਆਣੇ 'ਚ ਵੀ ਇਹ ਦੇਖ ਦਿਖਾਈ ਲਈ ਹੀ ਕਰਦੇ ਪਏ ਨੇ।
ਜੀ ਨਹੀਂ, ਇਹ ਜਿਹੜੇ ਚੀਜ਼ ਕਰ ਰਹੇ ਨੇ ਗਲਤ ਆ, ਨਸ਼ਾ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ?
ਬਿਲਕੁਲ ਗਲਤ ਹੈ। ਜੇ ਜ਼ਿਆਦਾ ਕੁਛ ਕਰਨ ਫਿਰ ਜੇ ਕਰਕੇ ਵੀ ਦਿਖਾਉਣ ਨਾ, ਢਾਣ ਲੋਕਾਂ ਦੇ ਘਰ ਜਿਹੜੇ ਨਸ਼ਾ ਮੁਕਤ ਤੁਹਾਨੂੰ ਦਿਖ ਰਿਹਾ ਨਸ਼ਾ ਮੁਕਤ ਹੋਇਆ?
ਜੀ ਕੀ ਲੱਗਦਾ ਨਸ਼ਾ ਮੁਕਤ ਨਹੀਂ ਹੋਇਆ ਹਾਲੇ?
ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਤਾਂ ਰਿਪੋਰਟ ਹਰ ਕਿਤੇ ਪਹੁੰਚਦੇ ਹੋ, ਤੁਹਾਨੂੰ ਲੱਗ ਰਿਹਾ ਕਿਤੇ ਵੀ ਕੀ ਹੋਇਆ ਹੋਇਆ ਨਸ਼ਾ ਮੁਕਤ?
ਜੀ
ਮੈਨੂੰ ਤਾਂ ਕਿਤੇ ਲੱਗ ਨਹੀਂ ਰਿਹਾ।
ਕੀ ਮੈਂ
ਯੂਥ ਦਾ ਜਿੰਨਾ ਬੁਰਾ ਹਾਲ ਹੋਰ ਹੋ ਰਿਹਾ ਵਾ, ਨਸ਼ਾ ਜਿਹੜੇ ਤਕਸਰ ਜਿਹੜੇ ਨਸ਼ਾ ਵਾਲੇ ਹੈਗੇ ਨੇ ਬੰਦੇ, ਉਹ ਤਾਂ ਬਾਹਰ ਘੁੰਮ ਰਹੇ ਨੇ ਸਾਰੇ।
ਜੀ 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 ਜੀ
ਦੱਸੋ ਮੈਨੂੰ ਕਿੱਥੇ ਹੋਇਆ, ਤੁਸੀਂ ਦੱਸ ਦਿਓ, ਤੁਸੀਂ ਮੀਡੀਆ ਵਾਲੇ ਹੋ।
ਕੀ ਅਪੀਲ ਕਰੋਗੇ ਜਨਤਾ ਨੂੰ ਕਿ ਜਿਹੜੇ ਵੋਟਰ ਵੀ ਇਸ ਇਸ ਸਾਲ ਜਿਹੜੇ?
ਮੈਂ ਤਾਂ ਇਹੀ ਅਪੀਲ ਕਰ ਸਕਦਾ ਜੀ ਜਨਤਾ ਨੂੰ, ਮੈਂ ਆਪ ਇੱਕ ਵੈਸਟ ਦਾ ਵੋਟਰ ਹਾਂ, ਤੇ ਮੈਂ ਆਪ ਜਨਤਾ ਨੂੰ ਵੀ ਇਹ ਅਪੀਲ ਕਰੂੰਗਾ ਕਿ ਆਪਾਂ ਨੂੰ ਆਸ਼ੂ ਜੀ ਨੂੰ ਹੀ ਜਿਤਾਉਣਾ ਚਾਹੀਦਾ, because ਇਹ ਬੈਸਟ ਹੈ।
ਸਾਰੇ ਆਪਣੀ ਆਪਣੀ ਸੀਟ ਤੇ ਬਹਿ ਜਾਓ ਸਾਨੂੰ। ਤੇ ਇਹਨਾਂ ਨੂੰ ਸਾਡੇ ਜਿਹੜੇ ਇਸ ਹਲਕੇ ਦੇ ਕੈਂਡੀਡੇਟ ਨੇ ਤੇ ਸਾਡੇ ਜ਼ਿਲ੍ਹੇ ਦੀ ਅਗਵਾਈ ਕਰਦੇ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ।
ਵੀ ਮੰਗ ਕਰਾਂਗਾ ਕਿ ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਇਕਜੁੱਟਤਾ ਦਿਖਾਈਏ ਤਾਂ ਹੋ ਸਕਦਾ ਦੁਬਾਰਾ ਜਿਹੜੇ ਸੀਐਮ ਦੇ ਕੈਂਡੀਡੇਟ ਨੇ, ਉਹ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਹੋਣਗੇ ਪੰਜਾਬ।
ਮੇਰਾ ਅੰਦਾਜ਼ਾ ਕਿਉਂਕਿ ਵੇਰਕਾ ਸਾਹਿਬ ਤੇ ਔਜਲਾ ਸਾਹਿਬ ਹੋਣੇ ਉੱਪਰ ਬੈਠੇ ਨੇ ਰੂਮ 'ਚ, ਤੇ ਵੇਟ ਚੰਨੀ ਸਾਹਿਬ ਦੀ ਹੈ। ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ ਤੇ ਸੰਗਤ ਨੂੰ ਵੀ ਤੇ ਸਾਰਿਆਂ ਨੂੰ, ਛੇ ਵਜੇ ਦੇ ਕਰੀਬ ਉਹਨਾਂ ਨੇ ਆ ਜਾਣਾ। ਇੰਨਾ ਚਾਹ ਲੱਗੀ ਹੈ, ਪਾਣੀ ਹੈ, ਤੁਸੀਂ ਆਨੰਦ ਲਓ, ਅਸੀਂ ਵੀ ਤੁਹਾਡੇ ਨਾਲ ਆ, ਥੋੜੀ ਗੁਫ਼ਤਗੂ ਕਰਦੇ ਆ ਤੇ ਇਸ ਪ੍ਰੋਗਰਾਮ ਨੂੰ ਸੁਚਾਰੂ ਢੰਗ ਦੇ ਨਾਲ ਚਲਾ।
ਸਾਡੇ ਜਿਹੜੇ ਆਮ ਲੋਕਾਂ ਦੇ ਹੱਕਾਂ ਦੇ ਸਵਾਲ ਕੀਤੇ, ਉਹਨਾਂ ਦੇ ਰਿਜ਼ਲਟ ਵੀ ਮਿਲੇ ਤੇ ਅੱਜ ਅਠਾਰਾਂ ਸਾਲ ਬਾਅਦ ਜਿਹੜਾ ਇਹ ਸੰਸਦ ਰਤਨ ਅਵਾਰਡ ਸੀਗਾ, ਇਹ ਪੰਜਾਬ ਦੀ ਝੋਲੀ ਵਿੱਚ। ਅੱਜ ਉਹਨਾਂ ਨੇ ਸੰਸਦ ਵਿੱਚ ਸਾਡੇ ਪੰਜਾਬ ਦੀ, ਖਾਸ ਤੌਰ ਤੇ ਕਿਸਾਨਾਂ ਦੀ, ਮਜ਼ਦੂਰਾਂ ਦੀ ਤੇ ਜਿਹੜੇ
ਵੱਖਰੀਆਂ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆ ਜਿਹੜੇ ਗੈਂਗਸਟਰ ਹੈ, ਜਿੰਨੇ ਇੱਥੇ ਚੋਰੀਆਂ ਡਾਕੇ ਹੋ ਰਹੇ, ਇਹਨਾਂ ਦੇ ਪਿੱਛੇ ਇਹੀ ਲੋਕ ਹੈ। ਆ ਪਿੱਛੇ ਜੇ ਮੈਂ ਇੱਕ ਦਿਨ ਲੁਧਿਆਣੇ ਚ ਆਇਆ
ਹੱਥ ਪਿੱਛੇ ਕਰ, ਹੱਥ ਵਿੱਚ ਆ ਰਿਹਾ।
ਤਾਂ ਉਸ ਦੀ ਕਿਆ ਇਹਨਾਂ ਦਾ ਲੈਣ ਦੇਣਾ ਹੈ, ਕਿਆ ਇਹ ਲੱਗਦੇ ਹੈ ਸਾਡੇ। ਮੈਂ ਪਹਿਲਾਂ ਕਿਹਾ ਸੀ ਕਿ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਆਏ, ਪੰਜਾਬ ਨੂੰ ਲੁੱਟ ਕੇ ਲਿਜਾਣਗੇ। ਅੱਜ ਉਹ ਗੱਲ ਸਾਬਤ ਹੋ ਰਹੀ ਹੈ ਕਿ ਇਹ ਕਾਲੇ ਅੰਗਰੇਜ਼ ਹੈ ਜਿਹੜੇ ਪੰਜਾਬ ਨੂੰ ਇੱਥੇ ਲੁੱਟਣ ਆਏ ਹੋਏ ਹੈ, ਔਰ ਇੱਥੇ ਕੁਰਸੀਆਂ ਤੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਹੈ। ਸਾਡੇ ਵਾਲਾ ਜਿਹੜਾ ਝੁੱਡੂ ਹੈ ਆ ਮੁੱਖ ਮੰਤਰੀ, ਇਹਨੇ ਤਾਂ ਗੋਡੇ ਟੇਕਤੇ ਹੈ, ਇਹਤੇ ਤਾਂ ਜ਼ਬਰਦਸਤੀ ਸਾਈਨ ਕਰਾਉਂਦੇ ਹੈ। ਆ ਤੁਹਾਡੇ ਲੁਧਿਆਣੇ ਦੇ ਵਿੱਚ ਇੱਕ ਬੜੀ ਭਾਰੀ ਕਲੋਨੀ ਕੱਟ ਰਹੇ ਹੈ, ਉਹਦੇ ਵਿੱਚ ਪਹਿਲਾਂ ਇਹਨਾਂ ਨੇ ਆਪਣੇ ਬੰਦਿਆਂ ਨੂੰ ਜ਼ਮੀਨਾਂ ਦਵਾਤੀਆਂ। ਤੁਹਾਡੇ ਆ ਜਿਹੜਾ ਅਰੋੜਾ, ਇਹਨੇ ਵੀ ਕਾਫੀ ਖਰੀਦੀ ਵੀ, ਪਤਾ ਨਹੀਂ ਚਾਰ ਸਾਢੇ ਚਾਰ ਸੌ ਕਿੱਲਾ ਦੱਸਦੇ ਆ। ਸਾਰਾ ਦਿਨ ਸਾਡੇ ਲੁਧਿਆਣੇ ਦੇ ਬੰਦੇ ਪਰ ਪਰਚੇ ਕਰਾਈ ਜਾਂਦੇ, ਹੋਰ ਕੋਈ ਕੰਮੇ ਨਹੀਂ।
ਹੱਥ ਕਰ ਮਾੜਾ ਪਿੱਛੇ।
ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ। ਸਾਡਾ ਇੱਕ ਯੂਥ ਕਾਂਗਰਸ ਦਾ ਲੀਡਰ ਚੱਕਿਆ ਵਾ ਸਾਹਨੇਵਾਲ ਤੋਂ। ਕਿੰਨੇ ਹੀ ਬੰਦਿਆਂ ਦੇ ਪਰਚੇ ਕਰਾ ਕੇ ਬੈਠੇ ਹੋਏ ਵੀ ਅਸੀਂ ਇੱਥੇ ਤੇ ਭਜਾਵਾਂਗੇ। ਲੁਧਿਆਣਾ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਇਹ ਚੋਣ ਆਸ਼ੂ ਜਾਂ ਉਹਦੇ ਵਿਰੋਧੀ ਦੇ ਵਿਚਕਾਰ ਨਹੀਂ ਹੈ। ਇਹ ਚੋਣ ਪੰਜਾਬੀਅਤ, ਪੰਜਾਬ ਦੀ ਹੋਂਦ ਦੀ ਹੈ। ਇਸ ਨੇ ਸਿੱਧ ਕਰਨਾ ਹੈ ਕਿ ਜਿਹੜੇ ਪੰਜਾਬ ਦੇ ਬਾਹਰੋਂ ਆ ਕੇ ਲੋਕ ਰਾਜ ਕਰ ਰਹੇ ਹੈ, ਉਹ ਇੱਥੇ ਰਹਿਣ ਕਿ ਨਾ ਰਹਿਣ। ਇਹ ਚੋਣ ਕੇਜਰੀਵਾਲ, ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਕਿੰਨੇ ਹੀ ਨਾਮ ਗਿਣਾ ਲਓ ਜਿਹੜੇ ਦਿੱਲੀ ਤੇ ਆ ਕੇ ਇੱਥੇ ਬੈਠ ਕੇ ਰਾਜ ਕਰ ਰਹੇ ਹੈ, ਇਹ ਉਹਨਾਂ ਨੂੰ ਇੱਥੇ ਤੇ ਕੱਢਣ ਦੀ ਹੈ ਔਰ ਪੰਜਾਬੀਆਂ ਦਾ ਰਾਜ ਸਥਾਪਿਤ ਕਰਨ ਦੀ ਚੋਣ ਹੈ।
ਇੱਥੇ ਇਹ ਆਸ਼ੂ ਤੇ ਜਿਹੜਾ ਬਰਾਬਰ ਖੜਾ ਇਹਨਾਂ ਦੇ, ਕੀ ਨਾਮ ਹੈ ਉਹਦਾ? ਹਾਂ, ਅਰੋੜਾ, ਉਹਦੀ ਚੋਣ ਥੋੜੋ ਹੈ। ਅਰੋੜਾ ਕੋਈ ਨਾਲੇ ਆਮ ਆਦਮੀ ਪਾਰਟੀ ਦਾ ਬੰਦਾ ਥੋੜੋ ਹੈ, ਉਹ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਆ ਜਾਂਦੀ ਉਹਦੇ ਨਾਲ ਹੋ ਜਾਂਦਾ। ਜ਼ਿਆਦਾ ਪਿੱਛੇ ਜੇ ਸਾਡੀ ਸਰਕਾਰ ਸੀ, ਮੈਂ ਮੁੱਖ ਮੰਤਰੀ ਸੀ, ਤਾਂ ਜਿੱਦਣ ਇਲੈਕਸ਼ਨ ਕੋਡ ਲੱਗਿਆ ਉਸ ਤੋਂ ਦੋ ਦਿਨ ਪਹਿਲਾਂ ਮੇਰੇ ਕੋਲ ਬੈਠਾ ਸੀ, ਤੇ ਆਹ ਸਰਕਾਰ ਜਿੱਦਣ ਬਦਲ ਗਈ ਫੇਰ ਸਾਡੇ ਕੋਲ ਆ ਕੇ ਬੈਠ ਜਾਏਗਾ। ਸੋ ਉਹ ਕੋਈ ਮੁੱਦਾ ਨਹੀਂ ਹੈ, ਉਹ ਉਹ ਕੋਈ ਚੋਣ ਦਾ
ਸਭ ਤੋਂ ਪਹਿਲਾਂ ਸਨਮਾਨਿਤ ਕੀਤਾ ਗਿਆ ਜੀ ਤੁਹਾਨੂੰ ਅੱਜ।
ਹਾਂ, ਮੈਂ ਇਸ ਤਰ੍ਹਾਂ ਸਾਰੇ ਹੀ ਬੋਲ ਦੇਣਾ ਜੋ ਤੁਸੀਂ ਚਾਹੁੰਦੇ, ਪੁੱਛਣ ਦੀ ਵੀ ਲੋੜ ਨਹੀਂ।
ਇੱਥੇ ਸਵਾਲ ਪੁੱਛ ਲੈਣ ਪਰਸਨਲ।
ਪਰਮ ਸਤਿਕਾਰਯੋਗ
ਉਹ ਯਾਰ ਖੜ ਜਾ, ਇੱਧਰ ਮਾਈਕ ਦੀ ਆਵਾਜ਼
ਸ੍ਰੀ ਰਾਜਕੁਮਾਰ ਵੇਰਕਾ ਸਾਹਿਬ ਜੀ,
ਮਾਈਕ ਚੋਂ ਪਤਾ ਨਹੀਂ ਕੀ ਹੋ ਗਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਜੀ, ਹੋਰ ਸਾਰੇ ਲੀਡਰ ਸਾਹਿਬਾਨ ਤੇ ਇਸ ਪ੍ਰੋਗਰਾਮ ਦੇ ਪ੍ਰਬੰਧਕ ਮੇਰੇ ਵੀਰ ਰਾਹੁਲ ਜੀ ਤੇ ਇੱਥੋਂ ਦੇ ਐਮਸੀ ਸਾਹਿਬ ਤੇ ਹੋਰ ਸਾਰੇ ਐਮਸੀ ਸਾਹਿਬਾਨ ਜਿਹੜੇ ਇੱਥੇ ਖਾਸ ਤੌਰ ਤੇ ਆਏ ਹੈ, ਮੈਂ ਸਾਰਿਆਂ ਦਾ, ਖਾਸ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ, ਐਮਸੀ ਸਾਹਿਬਾਨ ਦਾ, ਲੀਡਰ ਸਾਹਿਬਾਨ ਦਾ, ਆਸ਼ੂ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਜੋ ਮੈਨੂੰ ਪਾਰਲੀਮੈਂਟ ਦੇ ਵਿੱਚ ਸੰਸਦ ਰਤਨ ਅਵਾਰਡ ਦੇ ਨਾਲ ਸਨਮਾਨਿਤ ਕਰਨ ਲਈ ਨੋਮੀਨੇਟ ਕੀਤਾ ਗਿਆ, ਉਸ ਲਈ ਮੈਂ ਜੋ ਮੈਨੂੰ ਇੱਥੇ ਸਨਮਾਨਿਤ ਕੀਤਾ ਗਿਆ ਉਹਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮਨਪ੍ਰੀਤ, ਪੱਗ ਪਿੱਛੇ ਆ ਰਹੀ ਤੇਰੀ, ਪੱਗ ਪਿੱਛੇ ਕਰ। ਇਹ ਪੱਗ ਪਿੱਛੇ ਕਰ ਮਾੜਾ ਜਿਹਾ, ਮਾੜਾ ਪਿੱਛੇ ਕਰੋ। ਤੇਰੀ ਪੱਗ ਆ ਰਹੀ।
ਇਹ ਸਨਮਾਨ ਪੂਰੇ ਪੰਜਾਬ ਨੂੰ ਮਿਲਿਆ। ਇਹ ਸਨਮਾਨ ਕਿਉਂਕਿ ਮੈਂ ਕਮੇਟੀ ਦਾ, ਸਟੈਂਡਿੰਗ ਕਮੇਟੀ ਜਿਹੜੀ agriculture, food processing, animal husbandry, fishery, dairy cooperation, ਇਹ ਡਿਪਾਰਟਮੈਂਟਾਂ ਦੀ ਕਮੇਟੀ ਹੈ, ਉਹਦਾ ਚੇਅਰਮੈਨ ਹੋਣ ਨਾਤੇ ਜੋ ਅੱਛੀ ਕਾਰਗੁਜ਼ਾਰੀ ਕੀਤੀ ਗਈ ਹੈ ਉਹਦੇ ਕਰਕੇ ਇਹ ਸਨਮਾਨ ਮਿਲਿਆ।
ਥੱਲੇ ਥੱਲੇ ਕਰੋ ਮੋਬਾਈਲ।
ਤੇ ਪੰਜਾਬ 'ਚ ਪਹਿਲੀ ਵਾਰ ਕਿਸੇ ਨੂੰ ਇਨਾਮ ਮਿਲ ਰਿਹਾ ਹੈ। ਦੋ ਹਜ਼ਾਰ ਦਸ ਤੋਂ ਸ਼ੁਰੂ ਹੋਇਆ ਸੀ ਇਸ ਇਨਾਮ, ਹਰ ਸਾਲ ਹੁੰਦਾ ਹੈ, ਲੇਕਿਨ ਅੱਜ ਤੱਕ ਕਿਸੇ ਨੂੰ ਪੰਜਾਬ 'ਚੋਂ ਨਹੀਂ ਮਿਲਿਆ ਸੀ। ਸੋ ਮੈਂ ਸਾਰਿਆਂ ਨੂੰ ਹੀ ਇਸ ਗੱਲ ਦੀ ਵਧਾਈ ਦਿੰਦਾ। ਸਤਿਕਾਰਯੋਗ ਵੀਰੋ, ਯਾਰ ਆ ਵੀਰੇ ਚੁੱਪ ਕਰ ਜਾਓ।
ਬੈਠ ਜਾ ਯਾਰ, ਬੈਠ ਜਾ ਵੀਰੇ। ਬਾਈ ਬੈਠ ਜਾ ਥੱਲੇ, ਵੀਰੇ ਥੱਲੇ ਕਰੀ। ਬਾਈ ਵਿੱਚ ਬੈਠ ਜਾਂਦੇ, ਬੈਠ ਜਾ ਯਾਰ, ਬੈਠ ਜਾ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਵੀਰੇ। ਟੇਬਲ ਦੇ ਪਰਲੀ ਸਾਈਡ ਹੋ ਜਾਓ, ਟੇਬਲ ਦੇ ਪਰਲੀ ਸਾਈਡ ਹੋ ਜਾਓ। ਵਿਵੇਕ, ਥੋੜਾ ਜਿਹਾ ਥੱਲੇ ਕਰ ਲੈ।
ਜਿਹੜੇ ਬਿਜਲੀ ਦੇ ਬਿੱਲ ਸੀਗੀ, ਉਹਨਾਂ ਨੇ ਤਿੰਨ ਰੁਪਏ ਯੂਨਿਟ ਘੱਟ ਕੀਤੀ, ਕਿਉਂਕਿ ਜਦੋਂ ਤਿੰਨ ਰੁਪਏ ਯੂਨਿਟ ਘੱਟ ਕੀਤੀ ਤੇ ਸਮਾਜ ਦੇ ਜਿਹੜੇ, ਚਾਹੇ ਉਹ ਜਨਰਲ ਵਰਗ ਸੀਗੇ, ਚਾਹੇ ਐਸਸੀ ਬੀਸੀ।
ਦੀ ਜਿਹੜੀ ਮਾਲਾ ਆ, ਉਹਨੂੰ ਨਾਲ ਲੈ ਆਣ, ਤਾਂ ਜੋ ਆਪਾਂ ਸਾਰੇ ਲੀਡਰ ਸਾਹਿਬਾਨਾਂ ਦਾ ਸਨਮਾਨ ਕਰ ਸਕੀਏ। ਤੇ ਮੈਂ ਫੇਰ ਤੋਂ ਬੇਨਤੀ ਕਰਦਾ ਚਰਨਜੀਤ ਚੰਨੀ ਸਾਹਿਬ, ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਜਿਹਦਾ ਜਿਨ੍ਹਾਂ ਦਾ ਤੁਸੀਂ ਇੰਤਜ਼ਾਰ ਕਰਦੇ ਸੀ, ਪੰਜਾਬ ਦੀ ਮਾਣ, ਇਸ ਸਟੇਟ ਦੇ ਐਕਸ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਪੂਰਾ ਹਾਲ ਨੂੰ ਬੇਨਤੀ ਕਰਦਾ ਵੀ ਤਾੜੀਆਂ ਦੇ ਨਾਲ ਜੋ।